ਅੱਜ ਗੱਲ ਕਰਾਂਗੇ ਭੈਣਾਂ ਦੀ। ਵੈਸੇ ਤਾਂ ਇਹਨਾਂ ਦਾ ਨੇਚਰ ਬਹੁਤ ਜ਼ਿਆਦਾ ਸਖਤ ਰਹਿੰਦਾ ਹਰੀ ਮਿਰਚ ਤਰ੍ਹਾਂ, ਪਰ ਜਿਵੇਂ ਦਿਨ ਤਿਉਹਾਰ ਕੋਈ ਨੇੜੇ ਆਉਂਦਾ, ਇਹਨਾਂ ਦਾ ਸੁਭਾਅ 'ਚ ਬਹੁਤ ਜ਼ਿਆਦਾ ਤਬਦੀਲੀ ਪਾਈ ਜਾਂਦੀ ਏ, ਬਹੁਤ ਸਵੀਟ ਹੋ ਜਾਂਦੀਆਂ ਨੇ। ਹੁਣ ਜਿਵੇਂ ਕਿ ਰੱਖੜੀ ਨੇੜੇ ਆ, ਹੁਣ ਇਹਨਾਂ ਦੇ ਸੁਭਾਅ 'ਚ ਤਬਦੀਲੀ ਪਾਈ ਜਾ ਰਹੀ ਏ। ਇਹਨਾਂ ਨੇ ਇੱਕੋ ਗੱਲ ਕਹਿਣੀ ਹੁੰਦੀ ਏ, ਵੀਰੇ ਵੈਸੇ ਤਾਂ ਮੇਰੇ ਤੋਂ ਐਤਕੀ ਆਇਆ ਨਹੀਂ ਜਾਣਾ ਰੱਖੜੀ ਨੂੰ, ਪਰ ਇੱਕੋ ਸ਼ਰਤ ਤੇ ਆਵਾਂਗੀ, ਤੇਰਾ ਹੱਥ ਬੜਾ ਟਾਈਟ ਏ, ਮੈਂ ਲੈਣਾ ਕੁਛ ਨਹੀਂ, ਬਸ ਮੇਰੀ ਵੱਡੀ ਕੁੜੀ ਨੂੰ ਲਹਿੰਗਾ ਤੇ ਛੋਟੀ ਕੁੜੀ ਨੂੰ ਦੋ ਸੂਟ ਨਾ ਆਪਦੀ ਮਰਜ਼ੀ ਦੇ ਲੈ ਦਿਆ ਜੇ। ਨਾਲੇ ਨਾ ਮੁੰਡਾ ਮੇਰਾ ਕਹਿੰਦਾ ਸੀ ਮਾਮੇ ਨੂੰ ਕਹੀਂ ਜਾਂ ਤਾਂ ਮੈਨੂੰ ਸਾਈਕਲ ਲੈ ਕੇ ਦੇਵੇ, ਸਾਈਕਲ ਨਹੀਂ ਲੈ ਕੇ ਦੇਣਾ ਨਾ ਤੇ ਮੈਨੂੰ ਉਹ ਚਾਂਦੀ ਦਾ ਬ੍ਰੈਸਲੇਟ ਜ਼ਰੂਰ ਲੈ ਕੇ ਦੇਵੇ। ਤੇ ਨਾਲੇ ਨਾ ਉਹ ਜੀਜਾ ਤੇਰਾ ਆਂਦਾ ਸੀ ਸੂਟ ਐਤਕੀ ਨਾ ਮੈਨੂੰ ਰੈਡੀਮੇਡ ਲੈ ਕੇ ਦੇਣ, ਐਵੇਂ ਦੂਜਾ ਸੀਪਨ ਵਾਲਾ ਦੇ ਦਿੰਦੇ ਨੇ, ਉਹ ਨਾ ਸਵਾਇਆ ਜਾਂਦਾ, ਪਿਆ ਰਹਿ ਜਾਂਦਾ। ਤੇ ਮੈਨੂੰ ਤਾਂ ਵੀਰੇ ਕੁਛ ਨਹੀਂ ਚਾਹੀਦਾ, ਮੈਨੂੰ ਤੇ ਭਾਵੇਂ ਚਾਰ ਸੂਟ ਆਪਦੀ ਮਰਜ਼ੀ ਦੇ ਲੈ ਦਿਆ ਜੇ। ਤੇ ਨਾਲੇ ਨਾ ਪਿਆਰ ਪੰਜ ਸੌ ਰੁਪਈਆ ਨਾ ਚੰਗਾ ਨਹੀਂ ਲੱਗਦਾ, ਅੱਗੇ ਵਿਖਾਣਾ ਹੁੰਦਾ, ਜਾਂ ਇਕੱਤੀ ਸੌ ਜਾਂ ਇੱਕੀ ਸੌ ਰੁਪਈਆ ਜ਼ਰੂਰ ਦਿਆ ਜੇ ਮੈਨੂੰ, ਠੀਕ ਹੈ ਨਾ। ਅੱਗੋਂ ਸਾਡੇ ਵਰਗਾ ਵੀ ਕਹਿ ਜਾਂਦਾ, ਹਾਂ ਭੈਣੇ ਵਾਕਈ ਤੂੰ ਲੈਣਾ ਤਾਂ ਕੁਛ ਹੈ ਨਹੀਂ, ਅੱਗੇ ਜਾ ਕੇ ਕੀ ਵਿਖਾਏਗੀਆਂ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਜੀ, welcome to another vlogs. ਤੇ ਸਮਾਂ ਹੋ ਗਿਆ ਜੀ ਅੱਠ ਵਜੇ ਦਾ ਤੇ ਤਰੀਕ ਹੈਗੀ ਅੱਜ ਇੱਕੀ ਜੁਲਾਈ ਦੋ ਹਜ਼ਾਰ ਪੱਚੀ। ਤੇ ਵਲੌਗ ਆਪਾਂ ਸਟਾਰਟ ਕੀਤਾ ਅੱਜ ਅੱਠ ਵਜੇ, ਵਾਹਿਗੁਰੂ ਨੂੰ ਸਕੂਲ ਛੱਡਣ ਜਾ ਰਹੇ ਹਾਂ, ਬਣੇ ਰਹੋ ਵੀਡੀਓ 'ਚ। ਤੇ ਆਪਾਂ ਜੋ ਵੀ ਹਾਸਾ ਖੇਡਾ ਕਰਦੇ ਹਾਂ ਵੀਡੀਓ ਦੇ ਅੱਗੇ ਜਾ ਕੇ ਆਉਂਦਾ ਹੈ, ਵੀਡੀਓ ਨੂੰ ਪੂਰਾ ਵੇਖਿਆ ਕਰੋ। ਇਸ ਕਰਕੇ ਸ਼ੁਰੂ ਤੋਂ ਵਲੌਗ ਸਟਾਰਟ ਜਦੋਂ ਹੁੰਦਾ ਹੈ ਉਦੋਂ ਕਈ ਥੋੜੇ ਜਿਹੇ ਇੰਟਰਸਟਿੰਗ ਨਹੀਂ ਲੱਗਦਾ ਸ਼ੁਰੂ ਤੋਂ, ਤੇ ਕਈ ਛੱਡ ਕੇ ਚਲੇ ਜਾਂਦੇ ਨੇ। ਥੋੜਾ ਜਿਹਾ ਪੂਰਾ ਵੇਖੋਗੇ ਤੁਹਾਨੂੰ ਇੰਟਰਸਟ ਜ਼ਰੂਰ ਬਣੇਗਾ। ਤੇ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਬਣੇ ਰਹੋ ਵੀਡੀਓ 'ਚ। ਹੁਣ ਮੀਂਹ ਪੈ ਰਿਹਾ, ਧੁੰਦ ਜੀ ਲੱਗਣ ਡਈ, ਥੋੜੀ ਥੋੜੀ ਬੂਰ ਜੀ ਪੈ ਰਹੀ ਏ। ਲਓ ਜੀ ਆਪਾਂ ਬੋਰ ਤੇ ਪਹੁੰਚ ਗਏ ਆ ਤੇ ਲੱਗਾ ਮੁੰਡਾ ਕੰਮ ਚੋਬਰ ਲੱਗਾ ਜੇ ਦਾਣਾ ਪਾਉਣ ਮੁਰਗੀਆਂ ਨੂੰ। ਇੱਧਰ ਪਾਤਾ ਕਹਿੰਦਾ ਅੰਗਰੇਜ਼ੀ ਮੁਰਗੀਆਂ ਨੂੰ ਨਾ, ਇੱਧਰ ਸੱਚੀ ਆਈ ਨਹੀਂ ਗਈਆਂ, ਖਾਲੀ ਹੈ ਕੱਲ ਦਾ। ਹਾਂ ਖਾਲੀ ਹੈ ਨਾ ਇੱਧਰ ਤੇ। ਉੱਧਰ ਚੱਲਿਆ ਦੇਸੀ ਮੁਰਗੀਆਂ ਕੋਲ ਦਾਣਾ ਪਾਉਣ। ਤੇ ਇੱਧਰ ਚਾਚਾ ਆ ਗਿਆ ਲੈ ਕੇ ਚਾਹ ਪਾਣੀ। ਇਹ ਆਹ ਚੈੱਕ ਕਰੋ। ਤੇ ਨਿੱਕਾ ਨਿੱਕਾ ਜੇ ਕਣੀ ਪੈਣ ਡਈ ਏ ਤੇ ਵਿਊ ਬਹੁਤ ਸੋਹਣਾ ਮੋਟਰ ਦਾ। ਲਓ ਜੀ, ਲਓ ਜੀ, ਆਹ ਆਪਣੀਆਂ ਹੈਗੀਆਂ ਦੇਸੀ ਮੁਰਗੀਆਂ, ਚੈੱਕ ਕਰੋ। ਲਓ ਜੀ ਖਾਣ ਲੱਗੀਆਂ ਖਾਣਾ, ਬ੍ਰੇਕਫਾਸਟ ਆ ਗਿਆ ਇਹਨਾਂ ਦਾ, ਦਲੀਆ, ਨਾਲ ਇੱਧਰ ਕਹਿੰਦੇ ਮੁੰਡੇ ਨੇ ਵਿੱਚ ਪਾਤੀ ਕੋਲਡ ਡਰਿੰਕ, ਨਾਲ ਐਪੀਆਂ। ਹਾਂਜੀ ਲਓ ਜੀ ਚੈੱਕ ਕਰੋ, ਖਾਣਾ ਖਾਣ ਲੱਗੀਆਂ ਨੇ। ਬ੍ਰੇਕਫਾਸਟ ਅਸੀਂ ਨਹੀਂ ਕੀਤਾ ਪਰ ਇਹ ਕਰਨ ਲੱਗੀਆਂ ਨੇ। ਇਹਨਾਂ ਦਾ ਉਹ ਵੱਡਾ ਫੁੱਫੜ ਵੀ ਆਇਆ ਇਹਨਾਂ ਦਾ ਰਹਿਣ ਵਾਸਤੇ। ਉਹ ਵੇਖੋ, ਇਹ ਕੁੱਕੜ ਨਹੀਂ, ਇਹ ਫੁੱਫੜ ਏ, ਉਹ ਸਭ ਤੋਂ ਵੱਡਾ ਫੁੱਫੜ ਇਹ ਆ ਜਿਹੜਾ, ਇਹ ਫੁੱਫੜ ਜੀ ਨੇ, ਰਿਸ਼ਤੇਦਾਰ ਆਏ ਨੇ ਇਹਨਾਂ ਦੇ ਘਰੇ। ਤੇ ਆਹ ਬੱਚੇ ਛੋਟੇ, ਕਿਊਟ ਬੱਚੇ, ਕਿਊਟ ਬੱਚੇ, ਕਿਊਟ ਬੱਚੇ। ਹਾਂਜੀ ਮਿੱਤਰੋ, ਆਪਾਂ ਆਏ ਆ ਪੇਵੇ ਤੇ ਆਉਂਦਿਆਂ ਸਾਰ ਆਪਾਂ ਹੱਥ 'ਚ ਗਲਾਸੀ ਫੜ ਲਈਏ। ਆਹ ਚਾਹ ਵਾਲਾ ਵੀਰੇ, ਇਹਨੂੰ ਪਤਾ ਨਹੀਂ ਸਾਡੇ ਕੋਲ ਪੈਸੇ ਕੋਈ ਨਹੀਂ ਹੈਗੇ, ਉਧਾਰ ਕਰਨਾ ਇਹ। ਹਲੇ ਗੱਲਾਂ 'ਚ ਲੱਗਾ ਹੁਣ। ਜਦੋਂ ਇਹਨੂੰ ਕਹਾਂਗੇ ਨਾ ਉਧਾਰ ਕਰਨਾ ਤੇ ਇਹਦਾ ਮੂੰਹ ਵੇਖਿਓ ਕਿਵੇਂ ਦਾ ਹੁੰਦਾ। ਤੁਹਾਨੂੰ ਵਿਖਾਉਂਦੇ। ਵੀਰੇ, ਚਾਹ ਪੀ ਲਈ ਤੇ ਪੈਸੇ ਲਿਖ ਲਈ ਹੈ। ਆਂਦਾ ਕੋਈ ਗੱਲ ਨਹੀਂ, ਪਰਵਾਹ ਨਾ ਕਰੋ ਕਹਿੰਦਾ। ਮਿੱਤਰੋ, ਲੋਕੇਸ਼ਨ ਚੈੱਕ ਕਰੋ, ਆਪਾਂ ਕਿੱਥੇ ਖੜੇ ਆ। ਇਹ ਪੇਵੇ ਦਾ ਸਰਸਵਤੀ ਮੰਦਿਰ ਹੈ। ਕਿੰਨਾ ਘੈਂਟ ਵਿਊ ਇਹਨਾਂ ਦਾ ਬਾਈ। ਉਹ ਅੱਗੇ ਪੁਲ ਜਿਹਾ ਵੇਖ ਕੇ ਆਈਏ, ਆ ਜਾ। ਘੈਂਟ ਜਗ੍ਹਾ ਬਈ। ਲੋ ਮਿੱਤਰੋ, ਕਿੰਨੀ ਘੈਂਟ ਲੋਕੇਸ਼ਨ ਹੈ। ਆਪਾਂ ਆਪਾਂ ਆਏ ਸੀ ਕਚਹਿਰੀਆਂ 'ਚ ਪੇਵੇ, ਗੱਡੀ ਦੇ ਕਾਗਜ਼ ਕੂਗਜ਼ ਲੈਣੇ ਹਨ ਇਹਨੇ ਦਵਿੰਦਰ ਨੇ। ਤੇ ਸਾਹਮਣੇ ਆ ਮੰਦਿਰ। ਅਸੀਂ ਕਿੰਨੀ ਵਾਰੀ ਇੱਥੇ ਆਏ ਆ, ਕਦੀ ਨਹੀਂ ਅੰਦਰ ਵੜੇ। ਹੁਣ ਵੀ ਮਨ ਮਸਾਂ ਸਮਝਾਇਆ, ਮੈਂ ਤੈਨੂੰ ਕਿਹਾ ਸੀ ਮੈਂ ਰਹਿਣ ਦੀਏ, ਕੀ ਕਰਾਂਗੇ। ਆਂਦਾ ਵੇਖ ਕੇ ਤੇ ਆਈਏ। ਤੇ ਕਿੱਡੀ ਘੈਂਟ ਲੋਕੇਸ਼ਨ ਹੈ, ਗੱਲਬਾਤ ਹੈ ਪੂਰੀ ਬਈ। ਲੈ ਬਈ, ਸਿਰਾ ਕਰਾਇਆ ਪਿਆ ਯਾਰ। ਅਸੀਂ ਤੇ ਇੱਥੋਂ ਐ ਬਾਹਰੋਂ ਹੀ ਮੁੜ ਜੰਨੇ ਆ। ਆਹ ਫੋਟੋਆਂ ਲੱਗੀਆਂ ਨੇ, ਜ਼ਿਆਦੀ ਪਛਾਣ ਤੇ ਨਹੀਂ ਹੈਗੀ ਮੈਂ, ਸਾਨੂੰ ਤਾਂ ਇਹਨਾਂ ਦੀ ਪਛਾਣ ਹੈ, ਸਾਡੇ ਬਾਬਾ ਜੀ ਜ਼ਿਆਦਾਤਰ ਤਾਂ। ਚਲੋ ਬਾਕੀ ਸਾਰੇ ਆਪਦੀ ਆਪਦੀ ਜਗ੍ਹਾ ਤੇ ਬਾਬੇ ਵਧੀਆ ਨੇ। ਬਾਬਾ ਨਾਨਕ। ਲਓ ਜੀ, ਘੈਂਟ ਬਣੀ ਯਾਰ ਨਾ, ਵੜੇ ਹੀ ਨਹੀਂ ਆਪਾਂ ਕਦੀ ਇੱਥੇ। ਇੱਧਰ ਮੰਦਰ ਹੈ। ਅੱਛਾ, ਸਾਰੇ ਲੰਘ ਰਹੇ ਸੀ, ਆਪਾਂ ਵੀ ਲੰਘ ਗਏ। ਲਓ ਜੀ, ਮੰਦਰ ਆ ਸਾਰਾ ਸਰਸਵਤੀ ਮੰਦਰ। ਪਹਿਲਾਂ ਆਪਾਂ ਇਸ ਆ ਪੁਲ ਤੋਂ ਦੂਜੀ ਸਾਈਡ ਤੇ ਸੀ, ਹੁਣ ਇਸ ਸਾਈਡ ਤੇ ਆ ਗਏ ਆ। ਹਲੇ ਜਿਹੜੇ ਬੰਦੇ ਨੂੰ ਮਿਲਣਾ ਉਹ ਆਇਆ ਨਹੀਂ, ਉਹਨੂੰ ਫੋਨ ਕੀਤਾ ਹੋਇਆ ਸੀ, ਆਖਿਆ ਚੱਲ ਮੰਦਰ 'ਚ ਘੁੰਮ ਲਈਏ। ਮਿੱਤਰੋ, ਸਾਨੂੰ ਪਤਾ ਨਹੀਂ ਸੀ ਇੱਥੇ ਕੀ ਹੁੰਦਾ ਹੈ। ਤੇ ਆ ਹੁਣ ਇੱਕ ਪੰਡਤ ਜੀ ਇੱਥੇ ਗਤੀ ਕਰਨ ਡਏ ਸੀ, ਗਤੀ ਹੁੰਦੀ ਹੈ ਕਹਿੰਦੇ, ਹੁਣ ਪੁੱਛ ਗਿੱਛ ਕੇ ਪਤਾ ਲੱਗਾ। ਤੇ ਗਤੀ ਐਵੇਂ ਕਰਦੇ ਨੇ, ਕਹਿੰਦੇ ਨੇ ਵੀ ਉਹ ਤੁਸੀਂ ਇਹ ਕਹਿਣਾ ਹੈ, ਕਿਸੇ ਦੀ ਕਿਸੇ ਘਰੇ ਕੋਈ ਡੈਥ ਹੋ ਗਈ ਹੋਣੀ ਹੈ ਮਾਤਾ ਜਾਂ ਪਿਤਾ ਦੀ, ਕਹਿੰਦੇ ਤੁਸੀਂ ਇਹ ਕਹਿਣਾ ਮਾਤਾ ਪਿਤਾ ਜੀ ਤੁਹਾਡਾ ਹੁਣ ਇਹੀ ਸਥਾਨ ਹੈ, ਤੁਸੀਂ ਇੱਥੇ ਹੀ ਰਹਿਣਾ ਹੈ। ਮੈਂ ਜਿਹੜੇ ਬੰਦੇ ਜਿੰਦੇ ਜੀ ਨਹੀਂ ਮੰਨੇ ਹੋਣੇ, ਢੀਠ ਹੋਣੇ ਨੇ, ਤੇ ਉਹ ਮਰ ਕੇ ਮੰਨ ਜਾਣਗੇ ਵੀ ਇੱਥੇ ਰਹਿ ਜਾਣਗੇ, ਹੈਂ।
ਚਲੋ ਮਜ਼ਾਕ ਵਾਲੀ ਗੱਲ ਸੀ। ਆਪਾਂ ਇਹਨਾਂ ਵਹਿਮਾਂ ਭਰਮਾਂ ਬਹੁਤ ਦੂਰ ਆ ਤੇ ਬਾਬਾ ਦੂਰ ਰੱਖੇ। ਮਰ ਕੇ ਬੰਦਾ ਕਿੱਥੇ ਜਾਂਦਾ ਕਿੱਥੇ ਨਹੀਂ, ਕੁਛ ਨਹੀਂ ਪਤਾ। ਤੇ ਆਹ ਲੋਕੇਸ਼ਨ ਕਿੰਨੀ ਘੈਂਟ ਲੱਗ ਰਹੀ, ਵੇਖੀ ਕਿੰਨੀ ਸੋਹਣੀ ਆ ਰਹੀ ਹੈ ਨਾ, ਵਾਹ। ਉਹ ਜੀ ਮਿੱਤਰੋ, ਆਪਾਂ ਆ ਗਏ ਭੇਵੇ ਕਚਹਿਰੀਆਂ 'ਚ। ਕਹਿੰਦਾ ਪੈਂਦੀ ਹੈ ਤਰੀਕ ਹੈ ਜੱਟ ਦੀ, ਕਚਹਿਰੀਆਂ 'ਚ ਮੇਲੇ ਲੱਗਦੇ। ਇਹ ਹੁਣ ਕਚਹਿਰੀਆਂ 'ਚ ਮੇਲੇ ਲਾਉਣ ਆਏ ਆ ਆਪਾਂ। ਤੇ ਨਾਲ ਮੇਰੇ ਹੈਗਾ ਜੰਗੀਰਦਾਰ ਦਵਿੰਦਰ ਸਿੰਘ ਜੀ। ਓਏ ਹਾਂਜੀ ਮਿੱਤਰੋ, ਟਾਈਮ ਹੋ ਗਿਆ ਤਿੰਨ ਵਜੇ ਦਾ ਤੇ ਆਪਾਂ ਭੇਵੇ ਆਏ ਸੀ ਐਨ ਓ ਸੀ ਕਟਵਾਉਣ ਗੱਡੀ ਦੀ। ਗੱਡੀ ਵੇਚੀ ਸੀ ਆਪਾਂ, ਉਹਦੀ ਐਨ ਓ ਸੀ ਕਟਵਾ ਕੇ ਦੇਣੀ ਸੀ। ਤੇ ਹੁਣ ਆਪਣਾ ਕੰਮ ਨਿਬੜਿਆ ਕਚਹਿਰੀਆਂ ਚੋਂ ਤੇ ਹੁਣ ਆਪਾਂ ਚੱਲੇ ਹਾਂ ਆਪਣੇ ਪਿੰਡ ਵੱਲ ਨੂੰ। ਤੇ ਰਸਤੇ 'ਚ ਆਪਾਂ ਗੱਡੀ ਵੇਖਣੀ ਏ, ਉਹ ਵੀ ਵੇਹਨੇ ਆਪਾਂ ਜਾ ਕੇ। ਆਪਣੀ ਗੱਡੀ ਵਿੱਚ ਦੇ ਕੇ ਦੂਜੀ ਵੇਖਣੀ ਏ, ਜੇ ਬਣ ਗਿਆ ਕੰਮ ਤਾਂ। ਬਾਕੀ ਵੇਖਦੇ ਹਾਂ ਕੀ ਬਣਦਾ ਜਾ ਕੇ, ਬਣੇ ਰਹੋ ਵੀਡੀਓ 'ਚ। ਹਾਂਜੀ ਵੀਰੋ, ਭੇਵੇ ਤੋਂ ਆਪਾਂ ਪਹੁੰਚ ਗਏ ਆ ਦੇਵੀਗੜ੍ਹ ਦੇ ਨੇੜੇ। ਇੱਕ ਚੀਜ਼ ਤੁਹਾਨੂੰ ਹੁਣ ਵਿਖਾਉਂਦੇ ਆ ਆਪਾਂ, ਗੱਡੀ ਤੋਂ ਅੱਗੇ ਲੰਘ ਗਿਆ ਬਾਈਕ ਵਾਲਾ। ਇਹ ਆਹ ਵੇਖੋ, ਜਿਹੜੇ ਮੋਟਰਸਾਈਕਲ ਅੰਡਾ ਕਰ ਲੈਂਦੇ ਨੇ, ਉਸ ਤੋਂ ਬਾਅਦ ਥੱਲੇ ਵੇ ਉਹ ਗੱਤਾ ਵੇਖੋ ਲਾਇਆ। ਮੁੜ ਕੇ ਫਿਰ ਜਦੋਂ ਪੈਂਦੇ ਨਾ ਛਿੱਟੇ, ਛਿੱਤਰ ਪੈਂਦੇ ਨੇ ਘਰੋਂ ਜਨਾਨੀਆਂ ਤੋਂ। ਇਹ ਆਹ ਵੇਖੋ ਥੱਲੇ ਗੱਤਾ ਲਾਇਆ। ਹੁਣ ਮੀਂਹ ਦਾ ਟਾਈਮ ਹੈ, ਤੁਹਾਨੂੰ ਪਤਾ ਹੈ, ਮੋਬਾਈਲ ਹੀ ਹਿੱਲੀ ਜਾਂਦਾ। ਆਹ ਵੇਖੋ ਗੱਤਾ ਲਾਇਆ। ਹਾਂਜੀ ਮਿੱਤਰੋ, ਪਹੁੰਚ ਗਏ ਆਪਾਂ ਦੇਵੀਗੜ੍ਹ ਬੱਸ ਸਟੈਂਡ ਤੇ। ਤੇ ਅੱਜ ਦੀ ਵੀਡੀਓ ਇੱਥੇ ਸਮਾਪਤ ਕਰਦੇ ਹਾਂ ਆਪਾਂ, ਨਹੀਂ ਤਾਂ ਲੰਮੀ ਹੋ ਜਾਏਗੀ। ਤੇ ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। ਰੱਬ ਰਾਖਾ ਜੀ। ਤੇ ਮੀਂਹ ਪੈਣ ਡਿਆ ਨਿੱਕਾ ਨਿੱਕਾ ਜੀ। Bye bye.